ਜਿਵੇਂ ਆਪਣਾ ਉਧਰ ਹੜ੍ਹ ਆ ਗਏ।
ਜੀ ਬਾਈ।
ਮਾਰ ਪੈ ਗਈ ਪਾਣੀ ਉਧਰੋਂ ਬੰਦੇ ਆਉਣਗੇ ਕੋਈ ਦਵਾਈ ਬੂਟੀ ਲੈਣ, ਉਹਨਾਂ ਨੂੰ ਕੋਈ ਰਿਆਇਤ ਹੋਊ?
ਦੀ। ਜੀ ਬਾਈ।
ਠੀਕ ਹੈ।
ਜੋ ਬਾਈ ਉਧਰਲੀ ਸਾਈਡ ਤੋਂ ਆਉਣਗੇ, ਆਪਾਂ ਉਹਨਾਂ ਦੀ ਫੁੱਲ ਹੈਲਪ ਕਰਾਂਗੇ, ਫੁੱਲ ਸੇਵਾ ਕਰਾਂਗੇ ਜੋ ਆਪਾਂ ਕਰ ਸਕਦੇ ਹਾਂ ਬਾਈ। ਆਪਣੇ ਕੋਲੇ ਬਾਈ ਓਸੀਨ ਵਾਲਾ ਸਾਲਟ ਹੈਗਾ, 890 ਰੁਪਏ ਦੀ ਕਿਲੋ ਆ, 10 ਕਿੱਲਿਆਂ ਦੇ ਕਿਲੋ ਪਊ, ਸਿਰਫ 99 ਰੁਪਏ ਕਿੱਲੋ। ਤੇ ਉਹਦੇ ਬਾਅਦ ਜੋ ਚੈਸ ਵਾਲਾ ਸਾਲਟ ਹੈਗਾ ਬਾਈ, ਤੋਂ ਆਪਣੇ ਕੋਲੇ ਵੀਰੇ ਉਹਦਾ 140 ਰੁਪਏ ਕਿੱਲੇ ਦਾ ਖਰਚਾ ਆਊਗਾ, 1120 ਰੁਪਏ ਦੀ ਕਿਲੋ ਆ ਬਾਈ ਚੈਸ ਵਾਲਾ ਸਾਲਟ।
ਕੀ ਰੇਟ ਹੋਊ ਆਪਣੇ ਲਵੇ?
ਕੋਰਾਜਨ ਆਪਾਂ ਵੀਰੇ ਦੇ ਦਾਂਗੇ 150 ml 250 ਰੁਪਏ ਦੀ ਦੇ ਦਾਂਗੇ ਬਾਈ, 2.5 ਏਕੜ ਦੀ।
250 ਰੁਪਏ ਦੀ ਬਾਈ?
250 ਰੁਪਏ ਦੀ 2.5 ਏਕੜ ਦੀ ਦੇ ਦਾਂਗੇ ਬਾਈ ਜੀ, ਸਿਰਫ 100 ਰੁਪਏ ਕਿੱਲੇ ਦਾ ਖਰਚਾ ਜੇ ਬੰਦਾ 60 ml ਪਾਉਂਦਾ। ਉਹਦੇ ਵਿੱਚ ਜੋ ਮਤਲਬ ਕਿ ਲਾਲ ਅਕਟਾਰਾ ਜੋ 12 ਬਾਹਰਲੀ ਸਾਈਡ ਦੁਕਾਨਾਂ ਬਾਈ ml 1000 1200 ਵਿਕਦਾ, ਆਪਣੇ ਕੋਲੇ ਸਿਰਫ 480 ਰੁਪਏ ਦਾ ਲੀਟਰ ਆ, 48 ਰੁਪਏ ਕਿੱਲੇ ਦਾ ਖਰਚਾ ਹੋਊਗਾ ਬਾਈ। ਤੇ ਪੱਤਾ ਲਪੇਟ, ਗੋਬ ਦੀ ਸੁੰਡੀ, ਘੋੜਾ, ਟਿੱਡਾ, ਤਿਤਲੀ ਫਿਤਲੀ, ਜਿਵੇਂ ਅੱਗੇ ਮਤਲਬ ਕਿ ਹੁਣ ਲਗਰ ਕੱਟ ਆਊਗਾ ਬਾਈ, ਬੱਲੀ ਕੱਟ ਬੋਲ ਦਿੰਦੇ ਆ, 25 ਦਿਨ ਦਾ ਕੰਟਰੋਲ ਆ ਬਾਈ। ਬਾਕੀ ਜੋ ਮਤਲਬ ਕਿ ਅੱਗੇ ਦੀ ਆਪਣੇ ਕੋਲੇ ਵੀਰੇ ਇਹੋ ਜਿਹਾ ਕੋਈ ਕੰਮ ਨਹੀਂ ਹੋਊ, 90% ਆਪਾਂ ਬਿੱਲ ਤੁਰੰਤ ਹੀ ਕੱਟ ਕੇ ਦੇਵਾਂਗੇ। ਸੰਡੇ ਵਾਲੇ ਦਿਨ ਜੇ ਘੰਟਾ 2 ਘੰਟੇ ਕੋਈ ਦਿੱਕਤ ਆ ਤਾਂ ਅਗਲੇ ਦਾ WhatsApp number ਲਿਖ ਦਿਆਂ, ਤੁਹਾਨੂੰ 2-4 ਘੰਟੇ ਬਾਅਦ ਹੀ ਉਸੇ ਡੇਟ 'ਚ ਬਿੱਲ ਵਗ ਜਾਂਦਾ। ਵੀ ਵੀਡੀਓ ਪਾ ਆਂਦੇ ਆ, ਫਾਰਮਰ ਦੇਖ ਕੇ ਆ ਜਾਂਦਾ, ਆਉਂਦੇ ਨੂੰ ਮਤਲਬ ਕਿ ਜੋ ਬ੍ਰਾਂਡ ਹੁੰਦਾ ਅਗਲਾ ਕਹਿੰਦਾ ਯਾਰ ਹੈ ਨਹੀਂ, ਮੁੱਕ ਗਿਆ। ਆਪਣੇ ਕੋਲੇ ਫੁੱਲ ਸਟਾਕ ਪਿਆ ਵੀਰੇ।
ਭਰਾਵੋ ਬਈ ਆਪਾਂ ਖੜੇ ਆਂ ਧੰਨ ਧੰਨ ਬਾਬਾ ਭਾਣੇ ਵਾਲੇ ਪੈਸਟੀਸਾਈਡ ਲੌਂਗੋਵਾਲ ਤੇ ਬਾਈਆਂ ਨੂੰ ਬੋਰਡ ਦਿਖਾ ਦੇ। ਕਈ ਵੀਰ ਬਾਈ ਉਲਝ ਜਾਂਦੇ ਨੇ ਵੀ ਇਹ ਲੋਕੇਸ਼ਨ ਕਿੱਥੇ ਆ, ਵੀ ਅਸੀਂ ਵੀਡੀਓ 'ਚ ਦੇਖ ਲੈਂਦੇ ਆ, ਸਾਨੂੰ ਲੋਕੇਸ਼ਨ ਨਹੀਂ ਪਤਾ ਲੱਗਦੀ। ਇੱਕ ਤਾਂ ਦਿਖਾ ਦੇ ਬਾਈਆਂ ਨੂੰ ਜਿਹੜੀ ਬਾਈ ਆਪਣੀ ਦੁਕਾਨ ਹੈ, ਉਹਦੇ ਮੂਹਰੇ ਮੰਨ ਲਓ ਚਿਪਸ ਲੱਗੀ ਹੋਈ ਹੈਗੀ, ਦੇਹਲੀਆਂ ਬਣੀਆਂ ਹੋਈਆਂ ਨੇਗੀਆਂ, ਉੱਚੀ ਦੁਕਾਨ ਹੈਗੀ। ਸਾਰੇ ਲੌਂਗੋਵਾਲ ਤੁਹਾਨੂੰ ਇਹ ਕਿਤੇ ਨਹੀਂ ਮਿਲਣੀ ਇਹੋ ਜਿਹੀ ਦੁਕਾਨ। ਤੇ ਜਿਹੜੀ ਲੋਕੇਸ਼ਨ ਹੈ ਬਾਈ, ਉਹ ਕਿਲਾ ਨਮੋਲ ਰੋਡ, ਜਦੋਂ ਆਪਾਂ ਲੌਂਗੋਵਾਲ ਨੂੰ ਬਾਈ ਕਿਲੇ ਨੂੰ ਜਾਂਦੇ ਆ ਜਾਂ ਸੰਗਰੂਰ ਨੂੰ ਕਹਿ ਲਈਏ, ਨਮੋਲ ਨੂੰ ਜਾਂਦੇ ਆ, ਉਹ ਰੋਡ ਦੇ ਬਿਲਕੁਲ ਉੱਪਰ ਹੈ। ਡਰੇਨ ਦਾ ਪੁਲ ਟੱਪ ਕੇ ਪੰਜ ਸੱਤ ਦੁਕਾਨਾਂ ਛੱਡ ਕੇ ਸੱਜੇ ਪਾਸੇ ਬਾਈ ਦੀ ਦੁਕਾਨ ਹੈ। ਤੇ ਆਜੋ ਆਪਾਂ ਤੁਹਾਨੂੰ ਕਰਾਉਣੇ ਆ ਦਰਸ਼ਨ, ਜਿਹੜੀਆਂ ਅੱਜ ਦਵਾਈਆਂ ਦੇ ਜਿਵੇਂ ਕਹਿੰਦੇ ਵੀ ਰੌਲੇ ਪਏ ਪਏ ਨੇਗੇ। ਤੇ ਆਜੋ ਤੇ ਬਾਈ ਨਾਲ ਵੀ ਕਰਦੇ ਆ ਗੱਲ। ਕੀ ਹਾਲ ਨੇ ਬਾਈ ਜੀ?
ਵਧੀਆ ਜੀ ਬਾਈ ਜੀ, ਠੀਕ ਠਾਕ ਹੈ ਜੀ।
ਹੋਰ ਵਧੀਆ ਵੀਰੇ?
ਵਧੀਆ ਸਰ, ਵਧੀਆ ਜੀ।
ਤੇ ਬਾਈ ਜਿਵੇਂ ਅੱਜ ਕੱਲ ਜਿਵੇਂ ਦਵਾਈਆਂ ਦਾ ਆਪਾਂ ਉਹਦੇ ਲਈ ਮੰਨ ਲਓ ਕੰਟਰੋਲ ਕਰ ਸਕਦੇ ਹਾਂ, ਆਪਣੇ ਕੋਲ ਹੈਗਾ ਉਹ ਚੀਜ਼ ਦਾ ਕੋਈ ਇਲਾਜ?
ਆਪਣੇ ਕੋਲੇ ਵੀਰੇ ਉਹਨੂੰ ਕੰਟਰੋਲ ਕਰਨ ਲਈ ਫੁੱਲ ਪੱਕਾ ਹੱਲ ਆ ਵੀਰੇ। ਇੱਕ ਤਾਂ ਇਹ ਨਵੀਂ ਦਵਾਈ ਆਈ ਆ ਬਾਈ ਸ਼੍ਰੀ ਰਾਮ ਦੀ ਸਾਈਸੋ, ਜਿੰਨਾ ਮਰਜ਼ੀ ਤੇਲਾ ਪਿਆ ਹੋਏ ਮਾਰੂਗੀ ਵੀ ਤੇ 15 ਤੋਂ 20 ਦਿਨ ਅਸਰ ਵੀ ਰੱਖੂਗੀ।
ਠੀਕ ਹੈ ਵੀਰੇ।
ਬਾਕੀ ਉਦੋਂ ਬਾਅਦ ਦੇ ਵਿੱਚ ਕੋਈ ਫਾਰਮਰ ਦੀ ਜਿਵੇਂ ਡਿਮਾਂਡ ਆ ਗਈ ਬਾਈ, ਜਿਵੇਂ ਹੁਣ ਜ਼ਿਆਦਾ ਚੱਲ ਰਿਹਾ ਹੈਗਾ ਪੈਕਸਾ ਲਾਉਣ ਵਾਲਾ ਬਾਈ।
ਠੀਕ ਹੈ ਜੀ।
ਤੇ ਆ ਜਿੱਦਾਂ ਮਤਲਬ ਕਿ ਬਾਇਰ ਦਾ ਆਉਂਦਾ ਹੈਗਾ ਵੀਰੇ ਕਾਰਬੈਕਸ ਪ੍ਰੋ, ਇਹਦੇ ਵਿੱਚ ਚੈਸ ਪਲੱਸ ਹੈਗਾ ਗਲੈਮਰ ਬਾਈ, ਤੇ ਇਹੀ ਆਪਣੇ ਕੋਲੇ ਸਾਲਟ ਸੇਮ ਮਿਲ ਜੂਗਾ ਮੋਡੈਸਟੋ ਦਾ ਬਾਈ।
ਠੀਕ ਹੈ ਜੀ।
ਤੇ ਪੈਕਸਾ ਲਾਉਣ ਵਾਲਾ ਪਿਆ ਹੈਗਾ ਬਾਈ, ਤੇ ਇੱਕ ਆਹ ਲਾਲ ਅਕਟਾਰਾ ਬਾਈ, ਜਿਹਦਾ ਮਤਲਬ ਕਿ ਵੀ ਜਦੋਂ ਓਸ਼ੀਨ ਚੈਸ ਪਾਉਂਦਾ ਅਗਲਾ ਤੇਲਾ ਆਉਂਦਾ, ਮਾਰਦੀਆਂ ਨਹੀਂ ਹੈਗੀਆਂ, ਤੇ ਇੱਕ ਵਾਰ ਪਾ ਕੇ ਮਾਰ ਦੂਗੀ ਤੇ ਉਦੋਂ ਬਾਅਦ ਚੈਸ ਓਸ਼ੀਨ ਲੰਮਾ ਅਸਰ ਰੱਖੂ ਬਾਈ।
ਤੇ ਇੱਕ ਨਾ ਬਾਈ, ਜਿਵੇਂ ਆਪਾਂ ਕਹਿੰਦੇ ਵੀ ਚੈਸ ਦੇ ਸਾਲਟ ਹੁੰਦੇ ਨੇ, ਅੱਡੋ ਅੱਡ ਕੰਪਨੀਆਂ, ਬਹੁਤ ਜ਼ਿਆਦਾ ਕੰਪਨੀਆਂ ਦੇ ਹੁੰਦੇ ਨੇ।
ਜੀ।
ਵੀ ਆਪਣੇ ਲਵੇ ਕਿਹੜੀਆਂ ਕਿਹੜੀਆਂ ਜਿਵੇਂ ਕਹਿੰਦੇ ਬ੍ਰਾਂਡ ਜੇ ਕੰਪਨੀਆਂ ਦੇ ਮਿਲ ਜਾਣਗੇ ਵੀ?
ਆਪਣੇ ਕੋਲੇ ਮਿਲਣਗੇ ਹੀ ਸਾਰੇ ਬ੍ਰਾਂਡ ਵੀਰੇ, ਆਪਾਂ ਦੇਸੀ ਮਾਲ ਹੀ ਨਹੀਂ ਵੇਚਦੇ। ਨੰਬਰ 1 ਤੇ ਬਾਈ ਜਿਵੇਂ ਪਹਿਲਾਂ ਚੈਸ ਬਾਈ ਨੇਮ ਆ ਗਈ ਸਿੰਜੈਂਟਾ ਦੀ।
ਠੀਕ ਹੈ ਜੀ।
ਉਹਦੇ ਬਾਅਦ ਸਭ ਤੋਂ ਵੱਡੀ ਕੰਪਨੀ ਆ ਧਾਨੂਕਾ ਬਾਈ, ਜਿਨ੍ਹਾਂ ਦੀ ਬਾਈ ਨੇਮ ਸੈਂਪਰਾ ਆਉਂਦੀ ਹੈਗੀ। ਤੇ ਕੋਰੋਮੰਡਲ ਨੂੰ ਤਾਂ ਹਰ ਇੱਕ ਜਾਣਦਾ ਹੀ ਜਾਂਦਾ ਬਾਈ, ਹਨਾ?
ਇਹ ਤਾਂ ਬਾਈ ਬੱਚੇ ਬੱਚੇ ਦੇ ਜ਼ਬਾਨ ਤੇ ਆ ਬਾਈ।
ਜਮਾਨ
ਕੋਰੋਮੰਡਲ ਤਾਂ ਮੈਂ ਕਹਿੰਦਾ ਉਹ ਕਿਹੜਾ ਬੰਦਾ ਹੋਊ ਜਿਹਨੂੰ ਪਤਾ ਨਹੀਂ, ਇਹ ਤਾਂ ਦਾਦੇ ਪੜਦਾਦਿਆਂ ਤੋਂ ਚੱਲਦੀ ਆ ਰਹੀ ਆ ਬਾਈ।
ਪੁਰਾਣੀ ਕੰਪਨੀਆਂ, ਵੱਡੀ ਕੰਪਨੀਆਂ। ਤੇ ਇਸ ਤਰ੍ਹਾਂ ਬਾਈ ਆਪਣੇ ਕੋਲੇ ਉੱਤਮ ਆ, ਉੱਤਮ ਨੂੰ ਬੱਚਾ ਬੱਚਾ ਜਾਣਦਾ ਬਾਈ।
ਬਿਲਕੁਲ ਬਾਈ।
ਉਸ ਤੋਂ ਬਾਅਦ ਵੀਰੇ ਆਪਣੇ ਕੋਲੇ ਆ ਗਈ ਸ੍ਰੀ ਰਾਮ ਬਾਈ, ਇਹਨੂੰ ਬੱਚਾ ਬੱਚਾ ਜਾਣਦਾ ਬਾਈ। ਤੇ ਬੈਸਟ ਐਗਰੋ ਆ ਗਈ ਵੀਰੇ। ਆਪਣੇ ਕੋਲੇ ਇਹੋ ਜੀ ਬਾਈ ਕੋਈ ਵੀ ਚੰਬਲ ਦੀ ਓਸ਼ੀਨ ਆ ਗਈ, ਸ਼ਕਤੀਮਾਨ ਦੀ ਓਸ਼ੀਨ ਆ ਗਈ ਆ, ਬਾਇਰ ਨੇ ਬਾਈ ਨੈਟੀਵੋ ਨੂੰ ਉੱਪਰ ਦੀ ਫੰਗੀਸਾਈਡ ਦਿੱਤਾਗਾ, ਟਾਟਾ ਦਾ ਫੰਗੀਸਾਈਡ ਪਿਆ, ਬਾਸਪ ਦਾ ਫੰਗੀਸਾਈਡ ਪਿਆ। ਤੇ ਆਪਾਂ ਜੋ ਮਤਲਬ ਕਿ ਵੀ ਗੱਲ ਕਰ ਰਹੇ ਸੀ ਸ੍ਰੀ ਰਾਮ ਦੀ ਸਾਈਸੋ। ਤੇ ਉਹਤੋਂ ਬਾਅਦ ਜਿੱਦਾਂ ਵੀਰੇ ਆ ਕੋਰਟੇਵਾ ਦਾ ਚੱਲ ਰਿਹਾ ਹੈਗਾ ਪੈਕਸਾਲੋਨ ਪਲੱਸ ਡੈਲੀਗੇਟ ਬਾਈ।
ਇਹ ਚ ਬਾਈ ਕਿਹੜੇ ਕਿਹੜੇ ਸਾਲਟ ਨੇ ਮੰਨ ਲਓ?
ਇਹਦੇ ਵਿੱਚ ਵੀਰੇ ਇੱਕ ਤਾਂ ਸੁੰਡੀ ਵਾਲਾ ਸਾਲਟ ਆ ਗਿਆ, ਜਿੱਦਾਂ ਮਤਲਬ ਕਿ ਇਹਨਾਂ ਦੀ ਆਉਂਦੀ ਹੁੰਦੀ ਸੀ ਡੈਲੀਗੇਟ ਬਾਈ, ਉਹ ਵਾਲਾ ਐਡ ਕਰਤਾ। ਦੂਜਾ ਮਤਲਬ ਕਿ ਜਿਹਦਾ ਹੁਣ ਫੁੱਲ ਮਤਲਬ ਕਿ ਵੀ ਟ੍ਰੈਂਡਿੰਗ ਚੱਲ ਰਿਹਾ ਹੈਗਾ ਪੈਕਸਾਲੋਨ ਬਾਈ, ਸੁੰਡੀ ਤੇਲਾ ਦੋਨੋਂ ਮਾਰੂ ਬਾਈ ਇਹ।
ਬੰਦੇ ਮੰਨ ਲੈ ਇੱਥੇ ਆ ਕੇ ਕਨਫਿਊਜ਼ ਹੋ ਜਾਂਦੇ ਨੇ ਵੀ ਅਗਲਾ ਕਹਿੰਦਾ ਯਾਰ ਪੈਕਸਾਲੋਨ ਹੀ ਤੇਲਾ ਮਾਰੂਗੀ, ਵੀ ਤੇਲਾ ਹੋਰ ਕਿਸੇ ਤੋਂ ਮਰਦਾ ਨਹੀਂ।
ਜੀ।
ਮੰਨ ਲਾ ਵੀ ਇਹ ਮੰਨ ਲਾ ਰਿਜ਼ਲਟ ਦਿੰਦੀ ਆ ਵੀ ਬੰਦੇ ਦੱਸਦੇ ਹੋਣਗੇ ਆ ਕਿਸੇ ਨੂੰ।
ਇਹਦਾ ਫੁੱਲ ਵਧੀਆ ਰਿਜ਼ਲਟ ਆ ਵੀਰੇ, 15 ਤੋਂ ਲੈ ਕੇ 20 ਦਿਨ ਅਸਰ ਰਹੂਗਾ ਤੇ ਫੁੱਲ ਸਟਾਕ ਪਿਆ ਗਾ ਵੀਰੇ। ਤੇ ਇੱਕ ਹੁੰਦਾ ਗਾ ਵੀ ਵੀਡੀਓ ਪਾ ਆਉਂਦੇ ਆ, ਫਾਰਮਰ ਦੇਖ ਕੇ ਆ ਜਾਂਦਾ, ਆਉਂਦੇ ਨੂੰ ਮਤਲਬ ਕਿ ਜੋ ਬ੍ਰਾਂਡ ਹੁੰਦਾ ਅਗਲਾ ਕਹਿੰਦਾ ਯਾਰ ਹੈ ਨਹੀਂ, ਮੁੱਕ ਗਿਆ। ਆਪਣੇ ਕੋਲੇ ਫੁੱਲ ਸਟਾਕ ਪਿਆ ਵੀਰੇ, ਜਿੰਨਾ ਮਰਜ਼ੀ ਲੈ ਜਾਓ।
ਬਾਕੀ ਮੰਨ ਲਓ ਕਈ ਵਾਰ ਯਾਰ ਬੰਦੇ ਬਈ ਮੰਨ ਲਾ ਹੁਣ ਰਾਜਸਥਾਨ ਕਣੀਓਂ ਆਉਂਦੇ ਨੇਗੇ, ਕਿਉਂ ਉਹਨਾਂ ਦੀਆਂ ਦਵਾਈਆਂ ਮੰਨ ਲਾ ਆਪਣੇ ਨਾਲੋਂ ਅਲੱਗ ਨੇ, ਕਿ ਹੁਣ ਉਹ ਵੀਡੀਓ ਆਪਣੀ ਉਹ ਵੀ ਦੇਖਣਗੇ ਤੇ ਉਹਨਾਂ ਵਾਸਤੇ ਜਿਵੇਂ ਵੀ ਉਹ ਜਿਹੜੀ ਚੀਜ਼ ਮੰਗਣਗੇ ਮਿਲ ਜੂ, ਜਾਂ ਵੀ ਉਹ ਫੋਨ ਕਰਕੇ ਤੁਹਾਨੂੰ ਲਿਖਵਾ ਸਕਦੇ ਨੇਗੇ ਕਿਹੜੇ ਟਾਈਮ ਦੱਸ?
ਜੀ। ਅਲੱਗ ਨੇ ਬਾਈ। ਜੀ। ਆਪਣੇ ਵੈਸੇ ਤਾਂ ਆਪਣੇ ਕੋਲੇ ਵੀਰੇ 70% ਉਹਨਾਂ ਵਾਲੇ ਮਟੀਰੀਅਲ ਮਿਲੀ ਜਾਣਗੇ। ਬਾਕੀ ਜੋ ਆਪਣੇ ਕੋਲੇ ਪੁਰਾਣੇ ਆ ਰਹੇ ਹੈਗੇ, ਉਹਨਾਂ ਕੋਲੇ ਆਪਣਾ ਨੰਬਰ ਚੱਲ ਗਿਆ, ਉਹ ਆਪਾਂ ਨੂੰ ਇੱਕ ਦਿਨ ਪਹਿਲਾਂ ਲਿਸਟ ਸੈਂਡ ਕਰ ਦਿੰਦੇ ਆ ਵੀ ਆਪਾਂ ਨੂੰ ਆਹ ਵਾਲਾ ਚਾਹੀਦਾ, ਜੋ ਕਿ ਘੱਟ ਵੱਧ ਹੁੰਦੀ ਆਪਾਂ ਸਵੇਰ ਤੱਕ ਪੂਰੀ ਕਰ ਦਾਂਗੇ ਵੀਰੇ, ਤੇ ਆਪਾਂ ਵੀਡੀਓ ਵਿੱਚ ਨੰਬਰ ਦੇ ਦਾਂਗੇ।
ਠੀਕ ਹੈ ਜੀ।
ਤੇ ਬਾਈਆਂ ਦੀ ਜੋ ਕੋਈ ਵੀ ਡਿਮਾਂਡ ਹੋਊ ਵੀ ਆਪਾਂ ਨੂੰ ਆਹ ਚਾਹੀਦਾ, ਆਹ ਚਾਹੀਦਾ, ਕੋਈ ਘੱਟ ਵਾਧ ਦਾ ਵੈਸੇ ਤਾਂ ਹੁੰਦੀ ਹੈ ਨਹੀਂ, ਜੇ ਹੋਈ ਤਾਂ ਉਹ ਵੀ ਪੂਰੀ ਕਰ ਦਾਂਗੇ ਬਾਈ।
ਇੱਕ ਬਾਈਆਂ ਨੂੰ ਮਾੜਾ ਜਿਹਾ ਵੀ ਬੇਨਤੀ ਵੀ ਕਰ ਦਿਓ, ਕਈ ਵਾਰ ਵੀ ਫੋਨ ਜਦੋਂ ਗ੍ਰਾਹਕ ਜ਼ਿਆਦੇ ਹੁੰਦੇ ਨੇ ਕਿ ਚੱਕਿਆ ਨਹੀਂ ਜਾਂਦਾ, ਤੇ ਵੀ ਕਿਹੜੇ ਟਾਈਮ ਬੰਦਾ ਫੋਨ ਕਰੇ ਜਾਂ WhatsApp ਕਰੇ ਤੁਹਾਨੂੰ?
ਜੀ ਬਾਈ। ਸ਼ਾਮ ਨੂੰ ਵੀਰੇ ਆਪਾਂ ਨੂੰ 7 ਵਜੇ ਫੋਨ ਕਰ ਲੇ। ਜੇ ਕਿਸੇ ਕੋਈ ਮਤਲਬ ਕਿ ਵੀ ਦਵਾਈ ਦੀ ਡਿਮਾਂਡ ਆਪਣੇ ਕੋਲੇ ਹਾਜ਼ਰ ਨਹੀਂ ਤਾਂ ਆਪਣੇ ਮਤਲਬ ਕਿ ਵੀ WhatsApp number ਤੇ ਆਪਾਂ ਨੂੰ ਭੇਜ ਦੇਵੇ ਫੋਟੋ ਲਿਖ ਕੇ ਵੀ ਆਪਾਂ ਨੂੰ ਆਹ ਵਾਲੀ ਦਵਾਈ ਚਾਹੀਦੀ ਆ, ਦੇ ਦਾਂਗੇ ਬਾਈ ਜੀ।
ਇੱਕ ਮੰਨ ਲਓ ਆਪਣੇ ਕੋਲ ਸੁੰਡੀ ਵਾਲੀ ਕਿਹੜੀ ਕਿਹੜੀ ਹੈ, ਅਗਲਾ ਕਹਿੰਦਾ ਯਾਰ ਘੋੜਾ ਟਿੱਡਾ ਆ ਵਾਧੂ ਹੈਗਾ ਵੀ ਯਾਰ ਅਗਲਾ ਮਰਦਾ ਨਹੀਂ, ਕਿਸੇ ਦਵਾਈ ਤੋਂ ਨਹੀਂ ਵੀ ਮਰਦਾ।
ਆਪਣੇ ਕੋਲੇ ਵੀਰੇ ਇੱਕ ਤਾਂ ਆਹ ਦੋ ਦਵਾਈਆਂ ਪਈਆਂ ਨੇ, ਇਹ ਪੱਤਾ ਲਪੇਟ, ਗੋਬ ਦੀ ਸੁੰਡੀ, ਘੋੜਾ ਟਿੱਡਾ, ਤਿਤਲੀ ਫਿਤਲੀ, ਜਿਵੇਂ ਅੱਗੇ ਮਤਲਬ ਕਿ ਹੁਣ ਲਗਰ ਕੱਟ ਆਊਗਾ ਬਾਈ, ਬੱਲੀ ਕੱਟ ਬੋਲ ਦਿੰਦੇ ਆ, 25 ਦਿਨ ਦਾ ਕੰਟਰੋਲ ਆ ਬਾਈ। ਬਾਕੀ ਜੋ ਮਤਲਬ ਕਿ ਅੱਗੇ ਦੀ ਕਿਸੇ ਦੀ ਡਿਮਾਂਡ ਹੋਵੇ ਵੀ ਮੈਂ NCPO ਪਾਉਣੇ ਆ, ਟਾਕੋਮੀ ਪਾਉਣੇ ਆ, ਬਾਸਬਦਾ ਵਾਲਾ ਸੁੰਡੀ ਵਾਲਾ ਪਾਉਣਾ, ਕੋਟੇਵਾ ਦਾ ਪਾਉਣਾ, ਜੋ ਬੰਦਾ ਮੰਗੂ ਹਾਜ਼ਰ ਉਹ ਵੀ ਆ, ਤੇ ਰਿਜ਼ਲਟ ਇਹਦੇ ਬੜੇ ਸੋਹਣੇ ਨੇ ਜੀ।
ਇੱਕ ਮਾੜਾ ਜਿਹਾ ਆਪਾਂ ਨੂੰ ਕਿਸੇ ਤੁਸੀਂ ਮੰਨ ਲਓ ਦਵਾਈ ਦੇ ਚੈਸ ਦੇ ਜਾਂ ਉਸੀਨ ਦੇ ਕੋਈ ਕੋਰਾਜਨ ਵਗੈਰਾ ਦੇ ਰੇਟ ਦੱਸ ਸਕਦੇ ਹੋ?
ਰੇਟ ਦੱਸ ਸਕਦੇ ਹਾਂ ਬਾਈ ਜੀ, ਦੱਸ ਸਕਦੇ ਹਾਂ। ਐ ਮਤਲਬ ਵੀ ਇਹੀ ਤਾਂ ਆਪਾਂ ਤਾਂਹੀਓ ਵੀਡੀਓ ਪਾ ਰਹੇ ਹਾਂ ਬਾਈ ਕਿ ਜੋ ਫਾਰਮਰਾਂ ਦੀ ਲੁੱਟ ਹੋਣ ਤੋਂ ਬਚ ਜੇ। ਜਿੱਦਾਂ ਆਪਣੇ ਕੋਲੇ ਬਾਈ ਓਸੀਨ ਵਾਲਾ ਸਾਲਟ ਹੈਗਾ, 890 ਰੁਪਏ ਦੀ ਕਿਲੋ ਆ, 10 ਕਿੱਲਿਆਂ ਦੇ ਕਿਲੋ ਪਊ, ਸਿਰਫ 99 ਰੁਪਏ ਕਿੱਲੇ ਦਾ ਖਰਚਾ ਹੋਊਗਾ ਬਾਈ, ਇੱਕ ਘੱਟ 90 ਰੁਪਏ। ਉਸ ਤੋਂ ਬਾਅਦ ਦੇ ਵਿੱਚ ਜੋ ਮਤਲਬ ਕਿ ਲਾਲ ਅਕਟਾਰਾ ਜੋ 12 ਬਾਹਰਲੀ ਸਾਈਡ ਦੁਕਾਨਾਂ ਬਾਈ ml 1000 1200 ਵਿਕਦਾ, ਆਪਣੇ ਕੋਲੇ ਸਿਰਫ 480 ਰੁਪਏ ਦਾ ਲੀਟਰ ਆ, 48 ਰੁਪਏ ਕਿੱਲੇ ਦਾ ਖਰਚਾ ਹੋਊਗਾ ਬਾਈ। ਤੇ ਉਹਦੇ ਬਾਅਦ ਜੋ ਚੈਸ ਵਾਲਾ ਸਾਲਟ ਹੈਗਾ ਬਾਈ, ਤੋਂ ਆਪਣੇ ਕੋਲੇ ਵੀਰੇ ਉਹਦਾ 140 ਰੁਪਏ ਕਿੱਲੇ ਦਾ ਖਰਚਾ ਆਊਗਾ, 1120 ਰੁਪਏ ਦੀ ਕਿਲੋ ਆ ਬਾਈ ਚੈਸ ਵਾਲਾ ਸਾਲਟ। ਕਿਤੇ ਵੀ ਨਹੀਂ ਹੈਗਾ ਬਾਈ ਜੋ ਆਪਾਂ ਨੇ ਰੇਟ ਦਾ, ਕਿਤੇ ਵੀ।
140 ਬਾਈ ਬੜਾ ਘੱਟ ਨਹੀਂ ਕਹੇਗਾ, ਕਿਤੇ ਪੰਗਾ ਨਾ ਪੈ ਜੇ।
ਨਹੀਂ, ਕੋਈ ਪੰਗਾ ਨਹੀਂ ਪੈਂਦਾ ਹੈਗਾ ਵੀਰੇ, ਜਮਾ ਨਜ਼ਾਰੇ ਦੇ ਦਾਂਗੇ, ਨਜ਼ਾਰੇ ਦੇਣ ਖਾਤਰ ਹੀ ਵੀਡੀਓ ਬਣਾ ਰਿਹਾ।
ਨਹੀਂ ਠੀਕ ਹੈ। ਤੇ ਇੱਕ ਬਾਈ ਜਿਵੇਂ ਕੋਰਾਜਨ ਹੈ, ਉਹਦਾ ਕੀ ਰੇਟ ਹੋਊ ਆਪਣੇ ਲਵੇ?
ਕੋਰਾਜਨ ਆਪਾਂ ਵੀਰੇ ਦੇ ਦਾਂਗੇ 150 ml 250 ਰੁਪਏ ਦੀ ਦੇ ਦਾਂਗੇ ਬਾਈ, 2.5 ਏਕੜ ਦੀ।
250 ਰੁਪਏ ਦੀ ਬਾਈ?
250 ਰੁਪਏ ਦੀ 2.5 ਏਕੜ ਦੀ ਦੇ ਦਾਂਗੇ ਬਾਈ ਜੀ, ਸਿਰਫ 100 ਰੁਪਏ ਕਿੱਲੇ ਦਾ ਖਰਚਾ। ਜੇ ਬੰਦਾ 60 ml ਪਾਉਂਦਾ, ਜੇ 50 ml ਪਾਊਗਾ ਵੀਰੇ ਤਾਂ ਸਿਰਫ ਆ ਗਿਆ ਬਾਈ ਜੀ 83 ਰੁਪਏ ਕਿੱਲੇ ਦਾ ਖਰਚਾ ਹੋਊਗਾ ਬਾਈ, 80 ਤੇ 3।
ਲੈ ਵੀ ਭਰਾਵੋ, ਇਹੋ ਜਿਹੇ ਨਜ਼ਾਰੇ ਵਾਲੇ ਰੇਟ ਤੁਹਾਨੂੰ ਕੋਈ ਨਹੀਂ ਦਿੰਦਾ, ਨਾ ਕੋਈ ਬੰਦਾ ਦੱਸੇ ਵੀਡੀਓ 'ਚ ਰੇਟ। ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਿਓ, ਤੁਹਾਨੂੰ ਰੇਟ ਨਹੀਂ ਦੱਸ ਕੇ ਦੇਊ। ਬਾਈ ਨੇ ਤੁਹਾਨੂੰ ਜਿਵੇਂ ਕਹਦੇ ਵੀ ਸਾਰੇ ਦੱਸ ਦੇ, ਕੁੱਲ ਮਿਲਾ ਕੇ ਰੇਟ ਤੁਹਾਨੂੰ ਵੀਡੀਓ 'ਚ ਦੱਸ ਤੇ। ਇੱਕ ਬਾਈ ਜਦ ਜਿਵੇਂ ਆਪਣਾ ਉਧਰ ਹੜ੍ਹ ਆ ਗਏ, ਮਾਰ ਪੈ ਗਈ ਪਾਣੀ ਦੀ, ਉਧਰੋਂ ਬੰਦੇ ਆਉਣਗੇ ਕੋਈ ਦਵਾਈ ਬੂਟੀ ਲੈਣ, ਉਹਨਾਂ ਨੂੰ ਕੋਈ ਰਿਆਇਤ ਹੋਊ?
ਜੀ ਬਾਈ। ਜੀ ਬਾਈ। ਵੀਰੇ ਕੱਲ ਪਤਾ ਨਹੀਂ ਪਰਸੋਂ ਆਪਣੇ ਕੋਲੇ ਬਾਈ ਉਹ ਆਏ ਸੀਗੇ ਤੇ ਆਪਾਂ ਨੇ ਉਹਨਾਂ ਨੂੰ ਆਪਾਂ ਨੂੰ ਮੰਨ ਕੇ ਵੀ ਜੇ ਚੀਜ਼ 10 ਰੁਪਏ ਦੀ ਆਉਂਦੀ ਆ ਤਾਂ ਆਪਾਂ ਉਹਨਾਂ ਨੂੰ 10 ਰੁਪਏ ਦੀ ਹੀ ਲਾਈ ਆ। ਕੁਝ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਜੇ ਆਪਾਂ ਨੂੰ 10 ਦੀ ਪੈਂਦੀ ਤੇ 8 ਦੀ ਹੀ ਲਾਈ ਆ, ਉਹਨਾਂ ਤੋਂ ਕਮਾਈ ਨਹੀਂ ਕਰੀ, ਸੇਵਾ ਕਰੀ ਆ ਉਹਨਾਂ ਦੀ ਬਾਈ।
ਠੀਕ ਹੈ।
ਜੋ ਬਾਈ ਉਧਰਲੀ ਸਾਈਡ ਤੋਂ ਆਉਣਗੇ ਆਪਾਂ ਉਹਨਾਂ ਦੀ ਫੁੱਲ ਹੈਲਪ ਕਰਾਂਗੇ, ਫੁੱਲ ਸੇਵਾ ਕਰਾਂਗੇ ਜੋ ਆਪਾਂ ਕਰ ਸਕਦੇ ਹਾਂ ਬਾਈ।
ਤੇ ਇੱਕ ਨਾ ਬਾਈ ਕੀ ਹੁੰਦਾ ਹੈ, ਦੁਕਾਨਦਾਰ ਹਰੇਕ ਹੀ ਆਪਾਂ ਵੀਡੀਓ ਦੇਖਦੇ ਆ ਕਹਿ ਦਿੰਦਾ ਹੈਗਾ ਵੀ ਯਾਰ ਆਪਾਂ ਪੱਕਾ ਬਿੱਲ ਕੱਟ ਕੇ ਦੇਵਾਂਗੇ।
ਜੀ ਬਾਈ ਜੀ।
ਤੇ ਮੌਕੇ ਤੇ ਯਾਰ ਅਗਲਾ ਕਹਿ ਦਿੰਦਾ ਯਾਰ ਮੇਰਾ ਬੰਦਾ ਹੈ ਨਹੀਂ ਹੁਣ, ਤੇ ਜਾਂ ਮੈਂ ਵੀ ਆਥਣੇ ਕੱਟ ਦੂੰ, ਤੜਕੇ ਕੱਟ ਦੂੰ, ਆਪਣੇ ਲਵੇ ਉਹ ਕੰਮ ਹੋਊ ਕਿ ਨਹੀਂ?
ਆਪਣੇ ਕੋਲੇ ਵੀਰੇ ਇਹੋ ਜਿਹਾ ਕੋਈ ਕੰਮ ਨਹੀਂ ਹੋਊ, 90% ਆਪਾਂ ਬਿੱਲ ਤੁਰੰਤ ਹੀ ਕੱਟ ਕੇ ਦੇਵਾਂਗੇ। ਸੰਡੇ ਵਾਲੇ ਦਿਨ ਜੇ ਘੰਟਾ 2 ਘੰਟੇ ਕੋਈ ਦਿੱਕਤ ਆ ਤਾਂ ਅਗਲੇ ਦਾ WhatsApp number ਲਿਖ ਦਿਆਂ, ਤੁਹਾਨੂੰ 2-4 ਘੰਟੇ ਬਾਅਦ ਹੀ ਉਸੇ ਡੇਟ 'ਚ ਬਿੱਲ ਵਗ ਜਾਂਦਾ ਵੀਰੇ। ਇਹੋ ਜਿਹੀ ਕੋਈ ਦਿੱਕਤ ਨਹੀਂ, ਆਪਣੇ ਕੋਲੇ ਪੱਕੇ ਬਿੱਲ ਤੇ ਮਾਲ ਆ, ਡਾਇਰੈਕਟ ਕੰਪਨੀਆਂ ਨੇ, ਡਾਇਰੈਕਟ ਕੰਪਨੀਆਂ 'ਚੋਂ ਮਾਲ ਆਉਂਦਾ, ਬਿੱਲ ਤੇ ਮਾਲ ਆਉਂਦਾ, ਬਿੱਲ ਤੇ ਹੀ ਮਾਲ ਵੇਚਾਂਗੇ ਬਾਈ।
ਬਾਕੀ ਬਾਈ ਬ੍ਰਾਂਡ ਦੀ ਗੱਲ ਕਰੀਏ, ਆਪਣੇ ਕੋਲ ਕਿਹੜੀਆਂ ਕਿਹੜੀਆਂ ਕੰਪਨੀਆਂ ਦੇ ਬ੍ਰਾਂਡ ਹੋਣਗੇ?
ਆਪਣੇ ਕੋਲੇ ਵੀਰੇ ਜਿੰਨੀਆਂ ਬ੍ਰਾਂਡਡ ਕੰਪਨੀਆਂ ਜਿੱਦਾਂ ਟਾਟਾ, ਸਿੰਜੈਂਟਾ, ਬਾਇਰ, ਉੱਤਮ, ਸ਼੍ਰੀ ਰਾਮ, ਬਾਸਪ, ਕੋਰੋਮੰਡਲ, ਮਤਲਬ ਕਿ ਜੋ ਸਭ ਤੋਂ ਟੌਪ ਤੇ ਵਾਲੀਆਂ ਕੰਪਨੀਆਂ ਆਪਣੇ ਕੋਲੇ ਹਾਜ਼ਰ ਨੇ ਬਾਈ।
ਲੈ ਵੀ ਭਰਾਵੋ, ਬਾਈ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ। ਬਾਈ ਨੇ ਆ ਇੱਕ ਬਹੁਤ ਵਧੀਆ ਗੱਲ ਕਰੀ ਹੈ ਕਿ ਜਿਹੜੇ ਪਾਸੇ ਬਈ ਪਾਣੀ ਆ ਗਿਆ, ਲੋਕਾਂ ਦੀਆਂ ਬਾਈ ਫਸਲਾਂ ਮਰ ਗਈਆਂ ਬਹੁਤ ਜ਼ਿਆਦੇ, ਜਿਹੜੀਆਂ ਕੋਈ ਬਚ ਗਈਆਂ ਉਹਨਾਂ ਦੀ ਵੀ ਬਾਈ ਕਹਿੰਦਾ ਆਪਾਂ ਪੂਰੀ ਹੈਲਪ ਕਰਾਂਗੇ। ਕੋਈ ਇਹੋ ਜਿਹੀ ਗੱਲ ਨਹੀਂ ਵੀ ਜਿਹੜੇ ਆਏ ਰੇਟ ਆਪਾਂ ਅਗਲੇ ਨੂੰ ਚੀਜ਼ ਦੇਵਾਂਗੇ।